ਫਗਵਾੜਾ ਸ਼ਹਿਰ ਵਿੱਚ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਹਨ। ਅਜਿਹੀ ਹੀ ਇੱਕ ਵਾਰਦਾਤ ਖੇੜਾ ਰੋਡ ਤੇ ਸਥਿਤ ਉੱਪਲ ਮੈਡੀਕਲ ਹਾਲ ਤੇ ਵਾਪਰੀ, ਜਿੱਥੇ ਰਾਤ ਕਰੀਬ ਢਾਈ ਵਜੇ ਦੋ ਚੋਰਾਂ ਵੱਲੋਂ ਮੈਡੀਕਲ ਅੰਦਰ ਦਾਖਲ ਹੋ ਗੱਲੇ ਵਿੱਚ ਪਏ ਹਜ਼ਾਰਾਂ ਰੁਪਏ ਚੁੱਕ ਲੈ ਗਏ ਤੇ ਨਾਲ ਹੀ ਜ਼ਰੂਰੀ ਕਾਗਜ਼ਾਤ ਅਤੇ ਦਵਾਈਆਂ ਵੀ ਚੋਰੀ ਕਰ ਨਾਲ ਲੈ ਗਏ। ਇਸ ਘਟਨਾ ਦੀ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਸਾਫ਼ ਵਿਖਾਇਆ ਜਾ ਰਿਹਾ ਹੈ ਕਿ ਦੋ ਚੋਰਾਂ ਵੱਲੋਂ ਕਿਵੇਂ ਮੈਡੀਕਲ ਅੰਦਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਫਿਲਹਾਲ ਮੈਡੀਕਲ ਹਾਲ ਦੇ ਮਾਲਕ ਵੱਲੋਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
ਸਰ, ਕੀ ਨਾਂ ਜੀ ਆਪਣਾ?
ਦੀਪਕ ਉੱਪਲ।
ਹਾਂ ਸਰ, ਕਿ ਕਿਸ ਰੋਡ ਦੇ ਉੱਪਰ ਦੁਕਾਨ ਹੈ?
ਇਹ ਖੇੜਾ ਰੋਡ 'ਤੇ ਜੀ, ਉੱਪਲ ਮੈਡੀਕਲ ਹਾਲ।
ਹਾਂ ਸਰ, ਕੀ ਮਾਮਲਾ ਕੀ ਹੈ ਜਿਹੜਾ?
ਮਾਮਲਾ ਇਹ ਹੈ ਜੀ ਕਿ ਮੈਂ ਸਵੇਰੇ ਆਇਆ ਨੌ ਕੁ ਵਜੇ ਅਤੇ ਬਾਹਰ ਅਲਮੂਨੀਅਮ ਡੋਰ ਲੱਗਾ ਹੋਇਆ ਸੀਗਾ ਅਤੇ ਮੈਂ ਤਾਂ ਨੋਰਮਲੀ ਉਹ ਖੋਲ੍ਹਿਆ ਹੈਗਾ ਅਤੇ ਲੇਕਿਨ ਉਹ ਉੱਦਾਂ ਮੈਂ ਲੌਕ ਕਰਕੇ ਜਾਂਦਾ ਅਤੇ ਉਹ ਖੁੱਲ੍ਹਾ ਹੀ ਪਿਆ ਸੀਗਾ। ਉਸ ਤੋਂ ਬਾਅਦ ਦੇਖਿਆ ਤਾਂ ਸ਼ਟਰ ਚੱਕਿਆ ਹੋਇਆ ਸੀਗਾ, ਤਾਲੇ ਲੱਗੇ ਸੀ, ਸ਼ਟਰ ਗੱਭ 'ਚੋਂ ਸੱਬਲ ਨਾਲ ਚੱਕਿਆ ਹੋਇਆ ਸੀਗਾ ਅਤੇ ਮੈਂ ਫਿਰ ਪੁਲਿਸ ਨੂੰ ਵੀ ਕਾਲ ਕੀਤੀ ਆ ਅਤੇ ਅੰਦਰ ਵੜ ਕੇ ਦੇਖਿਆ ਹੈਗਾ ਅਤੇ ਗੱਲੇ 'ਚ ਕੈਸ਼ ਪਿਆ ਸੀਗਾ, ਪਰਚੀਆਂ ਸੀਗੀਆਂ।
ਸਰ, ਕੈਸ਼ ਕਿੰਨਾ ਸੀਗਾ?
ਕੈਸ਼ ਵੀਹ ਤੋਂ ਪੱਚੀ ਹਜ਼ਾਰ ਸੀਗਾ ਵਿੱਚ, ਉਹਦੇ 'ਚ ਦਸ ਦਸ ਦੀਆਂ ਪਰਚੀਆਂ ਵੀ ਸੀਗੀਆਂ ਅਤੇ ਐਲ ਆਈ ਸੀ ਦੀਆਂ ਇੱਕ ਦੋ ਕਿਸ਼ਤਾਂ ਸੀਗੀਆਂ।
ਹਾਂ, ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਵੀਹ ਪੱਚੀ ਹਜ਼ਾਰ ਦਾ ਕੈਸ਼ ਲੈ ਗਏ ਜੀ ਔਰ ਬਾਕੀ ਆਪਣਾ ਥੋੜ੍ਹੀਆਂ ਬਹੁਤੀਆਂ ਦਵਾਈਆਂ ਲੈ ਗਏ, ਥੋੜ੍ਹਾ ਦੋ ਚਾਰ ਪੰਜ ਹਜ਼ਾਰ ਦੀਆਂ ਦਵਾਈਆਂ ਲੈ ਗਏ ਜੀ।
ਮੈਡੀਸਨ ਕਿੰਨਾ ਕੁ ਲੋਸ ਹੋ ਗਿਆ? ਅਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਉਹ ਸੌ ਨੰਬਰ 'ਤੇ ਕਾਲ ਕੀਤੀ ਸੀਗੀ ਜੀ, ਉਹ ਆਏ ਸੀਗੇ ਤਾਂ ਉਹ ਕਹਿੰਦੇ ਜੀ ਕਿ ਫਰਦਰ ਥਾਣੇ ਰਿਪੋਰਟ ਕਰੋ।
ਕੋਈ ਸ ਕੋਈ ਸਰ ਸੀ ਸੀ ਟੀ ਕੈਮਰੇ 'ਚ ਆਏ ਬੰਦੇ?
ਹਾਂਜੀ, ਸੀ ਸੀ ਟੀ ਕੈਮਰੇ 'ਚ ਆਏ ਆ।
ਕਿੰਨੇ ਵਿਅਕਤੀ ਸੀਗੇ ਸਰ?
ਦੋ ਵਿਅਕਤੀ ਸੀਗੇ ਜੀ, ਮੂੰਹ ਬੰਨੇ ਹੋਏ ਸੀਗੇ।
ਕਿੰਨੇ ਕੁ ਵਜੇ ਦਾ ਹਾਦਸਾ ਹੋਇਆ?
ਇਹ ਤਕਰੀਬਨ ਤੜਕੇ ਢਾਈ ਤਿੰਨ ਵਜੇ ਦਾ ਜੀ, ਅਤੇ ਅੰਦਰ ਵੜੇ ਹੈਗੇ ਆ ਔਰ ਸ਼ਟਰ ਚੱਕਿਆ ਉਹਨਾਂ ਨੇ ਅਤੇ ਕੈਸ਼ ਜਿੰਨਾ ਪਿਆ ਸੀਗਾ ਗੱਲੇ 'ਚ ਉਹ ਲੈ ਗਏ ਕੱਢ ਕੇ ਜੀ।
ਕੀ ਮੰਗ ਰੱਖਦੇ ਜਿੱਦਾਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ?
ਮੰਗ ਇਹੀ ਹੈ ਜੀ ਕਿ ਇੰਨੇ ਸਾਲ ਹੋ ਗਏ ਕੰਮ ਕਰਦਿਆਂ ਨੂੰ, ਲੇਕਿਨ ਆਪਣਾ ਹੁਣ ਇਹ ਹਾਲਾਤ ਹੋ ਗਏ ਆ ਕਿ ਹੁਣ ਕੰਮ ਕਰਨ ਤੋਂ ਡਰ ਲੱਗਣ ਲੱਗ ਪਿਆ ਹੈ। ਇਸ ਤਰ੍ਹਾਂ ਜੇ ਨੁਕਸਾਨ ਹੋਏਗਾ ਤਾਂ ਦੁਕਾਨਦਾਰ ਬੰਦਾ ਕਿੱਥੋਂ ਕੰਮ ਕਰੇਗਾ? ਔਰ ਆਪਣਾ ਸਾਡੀ ਤਾਂ ਰੋਜ਼ ਦੀ ਰੋਜ਼ ਰੋਟੀ ਹੈਗੀ ਆ ਅਤੇ ਹੁਣ ਅੱਗੇ ਤੋਂ ਵੀ ਡਰ ਪੈ ਗਿਆ ਹੈਗਾ ਅਤੇ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਇਹਨਾਂ ਲੋਕਾਂ ਨੂੰ ਜਲਦੀ ਤੋਂ ਜਲਦੀ ਨੱਥ ਪਾਈ ਜਾਵੇ ਔਰ ਅੱਗੇ ਤੋਂ ਵੀ ਜਿਹੜਾ ਬੰ ਵਪਾਰੀ ਹੈਗਾ ਉਹਨੂੰ ਸੇਫ ਕੀਤਾ ਜਾਵੇ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।